ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਰੂਬਰੂ ਹੋ ਰਹੇ ਹਾਂ ਤੇ ਊਂ ਤਾਂ ਲੇਟ ਹੋ ਗਿਆ, ਪਰ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਵੀਡੀਓ ਬਣਾਉਣ ਦਾ ਵੀ ਕਾਰਨ ਉਦਾਂ ਹੀ ਨਿਕਲਿਆ ਆ ਤੇ ਵੈਸੇ ਮੈਂ ਆਪਣੇ ਲਈ ਵੀਡੀਓ ਬਣਾਉਣੀ ਸੀਗੀ। ਉਹਦਾ ਕਾਰਨ ਸੀਗਾ ਮਸ਼ੀਨ ਆਪਾਂ ਲਿਆਂਦੀ ਸੀਗੀ ਨਾ KitchenAid ਵਾਲੀ, ਆਟਾ ਗੁੰਨਣ ਵਾਲੀ, ਪਰ ਇਹ ਵਰਤੀ ਨਹੀਂ ਹੈਗੀ। ਘਰਦਿਆਂ ਨੇ ਇਹ ਆਹ ਸਰਾਣੇ ਦਾ ਕਵਰ ਪਾ ਕੇ ਖੁੰਝੇ ਚ ਲਾ ਕੇ ਰੱਖੀ ਹੋਈ ਸੀਗੀ, ਕਿਉਂਕਿ ਥੋੜਾ ਜਿਹਾ ਆਟਾ ਗੁੰਨਣਾ ਹੁੰਦਾ ਵਾ ਤੇ ਉਹ ਆਟਾ ਗੁੰਨ ਕੇ ਹੱਥਾਂ ਨਾਲ ਹੀ ਰੋਟੀ ਬਣਾ ਲੈਂਦੇ ਆ ਜਾਂ ਕਈ ਵਾਰ ਕੁਝ ਹੋਰ ਬਣਾ ਲੈਂਦੇ ਆ, ਪਾਸਤਾ ਨੂੰ, ਇਦਾਂ ਦੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਅੱਜ ਵੀਕਐਂਡ ਸੀਗਾ, ਮੈਂ ਕਿਹਾ ਚਲੋ ਯਾਰ ਅੱਜ ਆਪਾਂ ਇਹ ਚੀਜ਼ ਬਣਾਉਣਾ ਤੇ ਇਹ ਚੀਜ਼ ਬਣਾਉਣ ਤੇ ਇੱਕ ਹੀ ਹੁੰਦਾ ਬ੍ਰੈਡ ਜਾਂ ਪਾਸਤਾ, ਮੈਂ ਕਿਹਾ ਦੋਨਾਂ ਚੋਂ ਇੱਕ ਚੀਜ਼ ਬਣਾ ਲੈਂਦੇ ਆ ਜਾਂ ਦੋਨੇ ਹੀ ਬਣਾ ਲਾਂਗੇ ਆਪਾਂ। ਸੋ ਉਹਦੀ ਮੈਂ ਤਿਆਰੀ ਕਰਕੇ ਰੱਖੀ ਹੋਈ ਹੈ। ਇਸ ਵਾਰ ਥੋੜੇ ਅਲੱਗ ਤਰੀਕੇ ਨਾਲ ਬਣਾ ਕੇ ਦੇਖਣਾ ਵਾ, ਜਿਹੜਾ ਡੋ ਹੁੰਦਾ ਉਹ ਅਲੱਗ ਤਰੀਕੇ ਨਾਲ ਗੁੰਨਣਾ ਵਾ। ਇਹ ਮੈਂ ਕਾਫੀ ਦੇਰ ਦਾ ਸੋਚਦਾ ਸੀ ਵੀ ਇਸ ਤਰੀਕੇ ਨਾਲ ਕੀਤਾ ਜਾਵੇ। ਕਾਫੀ ਇਟਾਲੀਅਨ ਸ਼ੈਫ ਨੇ ਜਿਹੜੇ ਜਿਹੜੇ ਅਥੈਂਟਿਕ ਪੀਜ਼ਾ ਬਣਾਉਂਦੇ ਨੇ, ਉਹ ਇਦਾਂ ਬਣਾਉਂਦੇ ਨੇ ਤੇ ਉਹ ਦੂਜੇ ਵਾਲਿਆਂ ਨੂੰ ਗਾਲਾਂ ਕੱਢਦੇ ਨੇ, ਹਾਲਾਂਕਿ ਉਹ ਵੀ ਬਹੁਤ ਸਵਾਦ ਲੱਗਦਾ। ਇਹ ਪਤਾ ਨਹੀਂ ਹੁਣ ਮੇਰੇ ਤੋਂ ਬਣੂਗਾ ਕਿ ਨਹੀਂ, ਪਰ ਮੈਂ ਕੋਸ਼ਿਸ਼ ਕਰਨੀ ਆ ਵੀ ਬਣ ਜਾਵੇ। ਤੇ ਕਿਚਨ ਦੇ ਵਿੱਚ ਖਲਾਰਾ ਤੁਹਾਨੂੰ ਦਿਖ ਰਿਹਾ ਹੋਣਾ ਥੋੜਾ ਬਹੁਤਾ ਪਿਆ ਹੋਇਆ, ਉਹਦਾ ਕਾਰਨ ਇਹ ਆ ਵੀ ਮੈਂ ਤੇ ਰਿੱਕੀ ਆ ਘਰੇ, ਤੇ ਰਿੱਕੀ ਨੇ ਬਣਾਈ ਸੀ ਸਵੇਰੇ ਨੂਡਲਾਂ ਤੇ ਉਹ ਸਮਾਨ ਥੋੜਾ ਜਿਹਾ ਐਂ ਖਿੰਡ ਰਿਹਾ ਪਿਆ ਵਾ, ਅਸੀਂ ਬਾਹਲਾ ਚੱਕਿਆ ਨਹੀਂ ਹੈਗਾ। ਤੇ ਆ ਨੂਡਲਾਂ ਬਣਾਈ ਸੀ ਤੇ ਨੂਡਲਾਂ ਠੀਕ ਹੋਣੀਆਂ ਸੀ, ਪਰ ਰਿੱਕੀ ਨੂੰ ਉਹਦੇ ਹਿਸਾਬ ਨਾਲ ਠੀਕ ਸੀਗੀਆਂ, ਉਹਨੂੰ ਬਹੁਤ ਸਵਾਦ ਲੱਗੀਆਂ। ਤੇ ਉਹਦਾ ਇੱਕ ਡਾਇਲੌਗ ਹੁੰਦਾ ਵਾ, ਮੈਨੂੰ ਕਹਿੰਦਾ, ਮੈਂ ਖਾਣੀਆਂ ਨਹੀਂ ਸੀ ਵੈਸੇ, ਮੈਨੂੰ ਕਹਿੰਦਾ ਸਿੰਘ ਸਾਹਿਬ ਇੱਕਦਮ ਮਸਤ ਬਣੀ ਆ, ਲੱਲਨ ਟੌਪ ਕਹਿੰਦਾ ਹੁੰਦਾ, ਪਤਾ ਨਹੀਂ ਲੱਲਨ ਟੌਪ ਬਣੀਆਂ ਨੇ ਨੂਡਲਾਂ, ਖਾ ਕੇ ਦੇਖੋ ਤੁਸੀਂ ਜ਼ਰੂਰ। ਉਹਨੇ ਇੰਨੀ ਵਾਰ ਮੈਨੂੰ ਕਿਹਾ ਮੈਨੂੰ ਖਾਣੀਆਂ ਪਈਆਂ, ਫਿਰ ਮੈਂ ਥੋੜੀ ਜਿਹੀ ਪਲੇਟ ਦੇ ਵਿੱਚ ਖਾ ਲਈਆਂ ਸੀਗੀਆਂ, ਉਹ ਤਾਂ ਤਿੰਨ ਵਾਰ ਪਲੇਟ ਭਰ ਕੇ ਖਾ ਗਿਆ, ਹਲੇ ਥੋੜੇ ਜਿਹੇ ਰਹਿ ਗਏ। ਮੈਂ ਕਿਹਾ ਵੀ ਖਾ ਲਾ, ਕਹਿੰਦਾ ਢਿੱਡ ਭਰ ਗਿਆ ਪਰ ਨੀਅਤ ਨਹੀਂ ਭਰੀ, ਮੇਰਾ ਹਲੇ ਜੀ ਹੋਰ ਕਰ ਰਿਹਾ ਵਾ ਤੇ ਨੂਡਲ ਖਾਣ ਨੂੰ। ਤੇ ਇਸ ਵਾਰ ਆਪਾਂ ਜਿਹੜਾ ਬਣਾ ਰਹੇ ਆ ਜੀ, ਉਹ ਆਪਾਂ ਪੋਲਿਸ਼ ਬਣਾ ਕੇ ਰੱਖਿਆ ਹੋਇਆ ਵਾ। ਇਹਦੇ ਵਿੱਚ ਅੱਧੀ ਬਾਟੀ ਮੈਦੇ ਦੀ, ਅੱਧੀ ਬਾਟੀ ਬੇਸਣ ਦੀ ਨਹੀਂ, ਅੱਧੀ ਬਾਟੀ ਮੈਦੇ ਦੀ, ਅੱਧੀ ਬਾਟੀ ਆਪਣੇ ਆਟੇ ਦੀ ਤੇ ਥੋੜੀ ਜਿਹੀ ਯੀਸਟ ਤੇ ਸ਼ਹਿਦ ਪਾ ਕੇ ਇਹਨੂੰ ਘੋਲ ਕੇ ਰੱਖਤਾ ਸੀਗਾ ਮੈਂ। ਤੇ ਇਹਨੂੰ ਲਗਭਗ 16-17 ਘੰਟੇ ਹੋ ਗਏ ਫ੍ਰਿਜ 'ਚ ਪਏ ਨੂੰ। ਤੇ ਹੁਣ ਇਹਦਾ ਆਪਾਂ ਅੱਗੇ ਬਾਕੀ ਆਟਾ ਪਾ ਕੇ ਸਾਰਾ, ਮੈਂ ਮੈਦਾ ਵੀ ਲਿੱਤਾ, ਆਟਾ ਵੀ ਲਿੱਤਾ, ਫਿਰ ਮੈਦੇ ਨਾਲ ਇਕੱਲੇ ਨਾਲ ਥੋੜਾ ਜਿਹਾ ਕਹਿੰਦੇ ਹੁੰਦੇ ਨੇ ਵੀ ਇੰਨਾ ਹੈਲਦੀ ਨਹੀਂ ਰਹਿੰਦਾ ਹੈਗਾ, ਸੋ ਇਸ ਲਈ ਆਪਾਂ ਆਟਾ ਵੀ ਲੈ ਲਿਆ। ਤੇ ਹੁਣ ਆਪਾਂ ਇਹਨੂੰ ਗੁੰਨਾਂਗੇ ਤੇ ਫਿਰ ਅੱਜ ਪੀਜ਼ਾ ਬਣਾਵਾਂਗੇ ਘੈਂਟ ਜਿਹਾ। ਆਹ ਭਾਂਡਾ ਜਿਹਾ ਕੱਲ੍ਹ ਧੋਤਾ, ਆਹ ਡੋ ਹੁੱਕ ਜੀ ਮੈਂ ਹੁਣੇ ਧੋ ਕੇ ਹਟਿਆ ਕਿਉਂਕਿ ਇਹਨੂੰ ਕਵਰ 'ਚ ਪਾ ਕੇ ਰੱਖਿਆ ਹੋਇਆ ਸੀਗਾ। ਤੇ ਹੁਣ ਆਪਾਂ ਪਹਿਲਾਂ ਪਾਲਿਸ਼ ਐਡ ਕਰ ਲਈਏ, ਮੈਨੂੰ ਇਕੱਲੇ ਨੂੰ ਵੀਡੀਓ ਬਣਾਉਣੀ ਥੋੜ੍ਹੀ ਔਖੀ ਹੋ ਜਾਂਦੀ ਹੈ। ਆਹ ਦੇਖੋ ਇਦਾਂ ਦਾ ਵਾ ਇਹ ਜਿਹੜਾ ਪਾਲਿਸ਼ ਆਪਾਂ ਕਾਫੀ ਘੰਟਿਆਂ ਤੋਂ ਰੱਖਿਆ ਹੋਇਆ ਵਾ, ਲਿਕੁਇਡ ਜਿਹਾ ਹੁੰਦਾ ਵਾ। ਇਹਨੂੰ ਮੈਂ ਹੁਣ ਇਹਦੇ ਵਿੱਚ ਪਾ ਲਾਂ, ਕਿਤੇ ਬਾਹਰ ਗਿਰ ਜਾਵੇ। ਆਪਾਂ ਜੀ ਪਾਲਿਸ਼ ਫਲਾਰ ਇਹਦੇ ਵਿੱਚ ਪਾ ਲਿਆ। ਇੱਧਰ ਲਗਭਗ ਦੇਖ ਲਓ ਆ ਬਾਟਾ ਇੱਕ ਮੈਨੂੰ ਲੱਗਦਾ ਜ਼ਿਆਦਾ ਬਣ ਜਾਣਾ ਥੋੜਾ ਜਿਹਾ, ਮੈਦੇ ਦਾ ਵਾ, ਇੱਕ ਆਟੇ ਦਾ ਵਾ, ਇੰਨਾ ਕੁ ਨੂਣ ਆ, ਪਾਣੀ ਆ। ਤੇ ਪਾਣੀ ਮੈਂ ਇਹ 'ਚ ਪਾ ਲਿਆ ਸੀਗਾ ਕਿਉਂਕਿ ਇਹਦੇ ਵਿੱਚ ਥੱਲੇ ਆਟਾ ਚਿਪਚਿਪਾ ਜਿਹਾ ਹੋਇਆ ਪਿਆ ਸੀ, ਆਟੇ ਵਾਲਾ ਜਿਹੜਾ ਫਰਿੱਜ ਦੇ ਵਿੱਚ ਰੱਖਿਆ ਹੋਇਆ ਸੀ। ਸੋ ਮੈਂ ਕਿਹਾ ਇਹਦੇ ਨਾਲ ਚਲੋ ਲੱਗ ਜੂਗਾ। ਤੇ ਹੁਣ ਆਪਾਂ ਪਾਣੀ ਪਾ ਕੇ ਜੀ ਇਹਨੂੰ ਚਲਾਉਂਦੇ ਆ ਤੇ ਫਿਰ ਇਹਦੇ ਵਿੱਚ ਬਾਕੀ ਚੀਜ਼ਾਂ ਮਿਕਸ ਕਰਦੇ ਆ। ਮੇਰੀ ਸ਼ਕਲ ਆ ਰਹੀ ਹੈ ਵਿੱਚ, ਤੇ ਹਲੇ ਤੱਕ ਆਪਾਂ ਸਟਿੱਕਰ ਜਿਹਾ ਵੀ ਨਹੀਂ ਲਾਇਆ ਹੈਗਾ ਇਹਦਾ, ਤੇ ਪਹਿਲੀ ਵਾਰ ਚਲਾਉਣ ਲੱਗਿਆ ਜੀ ਹੁਣ ਇਹਨੂੰ। ਉਹ ਚੱਕ ਲੌਕ ਕਰਤੀ ਉੱਤੇ, ਤੇ ਹੁਣ ਆਪਾਂ ਪਾਣੀ ਪਾ ਕੇ ਇਹਨੂੰ ਹੌਲੀ ਹੌਲੀ ਚਲਾਉਣਾ ਸ਼ੁਰੂ ਕਰੀਏ। ਪਹਿਲਾਂ ਹੌਲੀ ਸਪੀਡ ਤੇ ਹੀ ਚਲਾਵਾਂਗੇ, ਫਿਰ ਬਾਕੀ ਚੀਜ਼ਾਂ ਐਡ ਕਰਾਂਗੇ। ਡਰ ਜਿਹਾ ਲੱਗਦਾ।
ਹਾਲੇ ਪਾਣੀ ਦੀ ਮਾਤਰਾ ਜ਼ਿਆਦਾ ਆ ਤੇ ਆਪਾਂ ਬਾਕੀ ਇਹ ਵੀ ਥੋੜ੍ਹੀ ਦੇਰ ਚ ਐਡ ਕਰ ਦਿੰਦੇ ਆ ਵੀ ਇਹ ਵਾਲਾ ਥੋੜ੍ਹਾ ਜਿਹਾ ਟੁੱਟ ਜਿਹਾ ਜਾਵੇ, ਇਹਦਾ ਟੈਂਪਰੇਚਰ ਜਿਹਾ ਵੀ ਸੈੱਟ ਆ ਜਾਵੇ। ਹੁਣ ਜ਼ੋਰ ਜਿਹਾ ਲੱਗਣ ਲੱਗਿਆ, ਹੁਣ ਆਵਾਜ਼ ਹੀ ਕਰਨ ਲੱਗੀ ਆ ਮਸ਼ੀਨ ਤੇ ਮੈਨੂੰ ਲੱਗਦਾ ਮੈਨੂੰ ਪਾਣੀ ਥੋੜ੍ਹਾ ਜਿਹਾ ਹੋਰ ਐਡ ਕਰਨਾ ਪੈਣਾ, ਪਾਣੀ ਘੱਟ ਲੱਗਦਾ। ਮਸ਼ੀਨ ਹੁਣ ਕਾਫੀ ਖੜਕਾ ਕਰਨ ਲੱਗੀ ਹੋਈ ਆ, ਇੰਨਾ ਵੀ ਨਹੀਂ ਹੈਗਾ, ਆਟੇ ਦੀ ਮਾਤਰਾ ਹੀ ਜ਼ਿਆਦਾ ਆ ਥੋੜ੍ਹੀ ਜਿਹੀ। ਤੇ ਆਪਾਂ ਜੀ ਓਵਨ ਆਪਣਾ ਸਟਾਰਟ ਕਰ ਲਿਆ, ਪ੍ਰੀ ਹੀਟ ਤੇ ਲਾਤਾ। ਉਹ ਪੀਜ਼ੇ ਵਾਸਤੇ ਨਹੀਂ ਹੈਗਾ, ਉਹ ਆ ਗਾਰਲਿਕ ਨੋਟਸ ਨੇ ਤੇ ਇਹ ਲਿਆਂਦੀਆਂ ਨਹੀਂ ਸੀਗੀਆਂ, ਇਹ ਮਿਲ ਗਈਆਂ ਕਿਤੋਂ ਤੇ ਸੋਚਿਆ ਵੀ ਖਾਸੀ ਆਵਾਜ਼ ਕਰਨ ਲੱਗੀ। ਇਹ ਲਿਆਂਦੀਆਂ ਨਹੀਂ ਸੀਗੀਆਂ, ਇਹ ਮਿਲ ਗਈਆਂ ਕਿਤੋਂ। ਤੇ ਇਹਨਾਂ ਨੂੰ ਘੈਂਟ ਗੱਲ ਕੀ ਹੈ, ਇਹਦੇ ਵਿੱਚੇ ਸ਼ਾਇਦ ਕੁੱਕ ਹੋ ਜਾਣੀਆਂ ਨੇ, ਬੈਗ ਦੇ ਵਿੱਚੇ ਕੁੱਕ ਹੋ ਜਾਣੀਆਂ ਨੇ। ਸੋ ਇਹਨਾਂ ਨੂੰ ਓਵਨ ਦੇ ਵਿੱਚ ਕੁੱਕ ਕਰਨਾ ਵਾ। ਇਹ ਦੇਖ ਲੈਂਦੇ, ਮੈਂ ਕਿਹਾ ਪਈਆਂ ਨੇ, ਟੇਸਟ ਕਰਕੇ ਦੇਖ ਲਈਏ, ਫਿਰ ਇਹਨਾਂ ਦੀ ਐਕਸਪਾਇਰੀ ਡੇਟ ਵੀ ਹੋ ਜਾਣੀ ਆ। ਤੇ ਦੁਬਾਰਾ ਮੈਂ ਮਸ਼ੀਨ ਚਲਾਉਣਾ ਤੇ ਥੋੜ੍ਹਾ ਜਿਹਾ ਹੋਰ ਪਾਣੀ ਪਾਉਣਾ। ਸੋ ਕਮਾਲ ਹੀ ਆ ਯਾਰ, ਲਿਫਾਫੇ ਦੇ ਵਿੱਚੇ ਕੁੱਕ ਹੋ ਜਾਣਾ ਵਾ ਇਹਨੇ। ਏਅਰ ਫਰਾਈ ਵੀ ਕਰਕੇ ਕੱਢ ਹੀ ਲੈਂਦੇ ਨੇ, ਮੈਂ ਦੇਖਿਆ, ਮੇਕ ਸ਼ੋਰ ਕਰ ਲਈ, ਆਨਲਾਈਨ ਸਰਚ ਕੀਤੀ, ਕਹਿੰਦੇ ਤੁਸੀਂ ਇਹਦੇ ਵਿੱਚ ਹੀ ਕੁੱਕ ਕਰਨਾ ਵਾ। ਆਪਣੇ ਗਾਰਲਿਕ ਨੋਟਸ ਬਣ ਕੇ ਰੈਡੀ ਨੇ, ਗਾਰਲਿਕ ਚੀਜ਼ ਆ ਕੈਚਅਪ ਜਿਹੀ ਪਈ ਸੀ ਥੋੜ੍ਹੀ, ਪਤਾ ਨਹੀਂ ਕਿਹੜੀ ਸੌਸ ਆ ਇਹ ਡੱਬੀ ਦੇ ਵਿੱਚ, ਇਹਦੇ ਨਾਲ ਖਾ ਕੇ ਦੇਖਦੇ ਹਾਂ। ਪਹਿਲਾਂ ਦੇਖਦੇ ਹਾਂ ਵੀ ਚੀਜ਼ ਚੂਜ਼ ਹੈਗਾ ਵਿੱਚ ਨਾ। ਮੈਨੂੰ ਲੱਗਦਾ ਟੁੱਟ ਗਈਆਂ, ਮੈਂ ਬਾਹਲੀ ਹੌਲੀ ਹਿਲਾਤੀਆਂ, ਇਹਦੇ ਵਿੱਚ ਤਾਂ ਚੀਜ਼ ਨਿਕਲਿਆ ਨਹੀਂ ਹੈਗਾ ਯਾਰ। ਚੀਜ਼ ਤਾਂ ਫਿਰ ਨਾਮ ਦਾ ਹੀ ਹੈ ਕਾਕਾ, ਥੋੜ੍ਹਾ ਹੀ ਹੈ ਚੀਜ਼। ਅਸੀਂ ਖਾ ਕੇ ਦੇਖਦੇ ਹਾਂ ਕਿੱਦਾਂ ਲੱਗਦੀ ਹੈ। ਠੀਕ ਜੀ ਹੈ, ਮਤਲਬ ਕਿ ਕੰਮ ਚਲਾਊ ਹੈਗੀ ਆ, ਪਰ ਜਿਵੇਂ ਆਪਾਂ ਗਾਰਲਿਕ ਬ੍ਰੈਡ ਘਰੇ ਬਣਾਈ ਖਾਂਦੇ ਹਾਂ ਜਾਂ ਗਾਰਲਿਕ ਬ੍ਰੈਡ ਲਿਆਉਂਦੇ ਹਾਂ, ਉਨੀ ਜ਼ਿਆਦਾ ਸਵਾਦ ਨਹੀਂ ਹੈਗੀ, ਪਰ ਕੰਮ ਚਲਾਉਣ ਲਈ ਤਾਂ ਵਧੀਆ, ਮੈਂ ਇੰਜੋਏ ਕਰਦਾ ਜੀ। ਇਹ ਤੋਂ ਬਾਅਦ ਆਪਾਂ ਫਿਰ ਪੀਜ਼ੇ ਵਾਲੀ ਕਾਰਵਾਈ ਵੀ ਪਾਈਏ ਅੱਗੇ। ਕਾਫੀ ਜੱਦੋ-ਜਹਿਦ ਕਰਕੇ ਜੀ ਮੈਂ ਆਹ ਚੀਜ਼ ਤਿਆਰ ਕਰ ਲਈ। ਦੋ ਪੇੜੇ ਬਣਾ ਲਏ, ਇੱਕ ਮੈਂ ਬ੍ਰੈਡ ਵਾਲੇ 'ਚ ਰੱਖਤਾ। ਮੈਨੂੰ ਪੇੜਿਆਂ ਦੇ ਸਾਈਜ਼ 'ਚ ਵੀ ਫਰਕ ਆ, ਮੈਨੂੰ ਪਤਾ ਨਹੀਂ ਕਿੰਨਾ ਕੁ ਲੱਗਣਾ ਆਟਾ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਸਾਡਾ ਦੂਜਾ ਆਟਾ ਉਹ ਜ਼ਿਆਦਾ ਹੀ ਮੋਟਾ ਹੋਇਆ, ਇਹਦੇ ਵਿੱਚ ਤੁਹਾਨੂੰ ਦਿਖ ਰਿਹਾ। ਤੇ ਫੁੱਲੇ ਘੱਟ ਨੇ ਕਿਉਂਕਿ ਮੈਂ ਯੀਸਟ ਘੱਟ ਪਾਈ ਆ ਇਹਨਾਂ ਦੇ ਵਿੱਚ। ਪਿਛਲੀ ਵਾਰ ਕਮੈਂਟ ਆਈ ਸੀ ਵੀ ਤੂੰ ਯੀਸਟ ਜ਼ਿਆਦਾ ਪਾ ਲਈ, ਇਸ ਲਈ ਇਸ ਵਾਰ ਯੀਸਟ ਘੱਟ ਰੱਖੀ ਆ। ਏਅਰ ਟਾਈਟ ਕੰਟੇਨਰ ਮੈਨੂੰ ਪਤਾ ਨਹੀਂ ਸੀ ਕਿੱਥੇ ਆ, ਇਸ ਲਈ ਮੈਂ ਇਹਨਾਂ ਦੇ ਵਿੱਚ ਪਾ ਕੇ ਇਹਨਾਂ ਨੂੰ ਰੈਪ ਕਰਤਾ ਚੰਗੀ ਤਰ੍ਹਾਂ, ਤਾਂ ਮੇਰੇ ਤੋਂ ਉਹ ਵੀ ਨਹੀਂ ਹੋਇਆ ਹੈਗਾ, ਪਰ ਫਿਰ ਵੀ ਮੈਂ ਕੰਮ ਚਲਾਊ ਜਿਹਾ ਕਰਤਾ। ਜਿੰਨਾ ਕੰਮ ਜੀ ਮੈਂ ਮੈਕਸੀਮਮ ਕਰ ਸਕਦਾ ਸੀਗਾ ਓਨਾ ਕਰਕੇ ਰੱਖਤਾ। ਤੇ ਹੁਣ ਆਪਾਂ ਇਹਨੂੰ ਬਣਾਉਣੇ ਆ ਪੀਜ਼ਾ। ਇਹਦਾ ਸਬਜ਼ੀਆਂ ਕੱਟ ਲਈਆਂ, ਚੀਜ਼ ਚੂਜ਼ ਸ਼ਰੈਡ ਕਰਕੇ ਰੱਖ ਲਿਆ। ਬੰਦੇ ਖਾਣੇ ਵਾਲੇ ਘੱਟ ਲਏ, ਇਸ ਲਈ ਛੋਟੇ ਦਾ ਬਣੇ, ਵੱਡੇ ਦਾ ਬਣਾ ਲੈਂਦੇ ਆ ਨਾ, ਉਹ ਬਾਹਲਾ ਛੋਟਾ ਲੱਗਦਾ।
ਵੱਡੇ ਦਾ ਬਣਾ ਲਓ, ਰੱਜ ਕੇ ਖਾਧਾ ਜਾਊਗਾ।
ਚਲੋ ਬਣਾ ਦਿਓ ਵੱਡੇ ਦਾ। ਪਹਿਲਾਂ ਕੋਸ਼ਿਸ਼ ਹਮੇਸ਼ਾ ਇਹ ਹੁੰਦੀ ਹੈ ਵੀ ਹੱਥਾਂ ਨਾਲ ਹੀ ਦੱਬ ਦੱਬ ਕੇ ਵਧਾਇਆ ਜਾ ਸਕੇ ਜਿੰਨਾ ਕੁ ਵਧਾਇਆ ਜਾ ਸਕਦਾ। ਮੈਨੂੰ ਲੱਗਦਾ ਮੈਂ ਤੇਲ ਨਹੀਂ ਪਾਇਆ ਹੈਗਾ, ਤੇਲ ਮੇਰਾ ਰਹਿ ਗਿਆ ਸੀਗਾ। ਵਧ ਰਿਹਾ ਵਧੀਆ ਵਧੀਆ ਵਧ ਰਿਹਾ ਨਾ,
ਧਰਿਆ ਵਧੀਆ, ਖੁਸ਼ਕ ਆ ਨਾ ਉੱਤੋਂ ਤੇਲ ਨੇ।
ਖੁਸ਼ਕ ਸਿੱਕ ਲਈ। ਹਾਂ, ਤੇਲ ਦੀ ਮੈਂ ਭੁੱਲ ਗਿਆ, ਤੇਲ ਪਾਉਣਾ ਭੁੱਲ ਗਿਆ ਮੈਂ, ਬਾਅਦ ਚੋਂ ਐਂਡ ਤੇ ਤੇਲ ਲਾਇਆ ਸੀਗਾ। ਮੈਂ ਕਹਿੰਦਾ ਉਂਗਲੀਆਂ ਨਾਲ ਕਰੋ ਮਾੜਾ, ਉਂਗਲੀਆਂ ਨਾਲ ਦੇਖੋ, ਉਂਗਲੀਆਂ ਨਾਲ, ਇਕੱਲੀਆਂ ਉਂਗਲੀਆਂ ਨਾਲ।
ਨਹੀਂ ਪਤਾ, ਉਂਗਲੀਆਂ ਨਾਲ ਹੋਰ ਹੋ ਜਾਊਗਾ।
ਤਲੀ ਨਾਲ ਬਣਾਉਂਦੀਆਂ ਨੇ ਰੋਟੀ ਬੁੜੀਆਂ।
ਇਹ ਪੀਜ਼ਾ ਉਂਗਲੀ ਨਾਲ ਕਰਦੇ ਹੁੰਦੇ ਨੇ ਜਦ ਉਂਗਲੀਆਂ ਨਾਲ ਐਂ ਜੀ ਕਰ ਕਰਕੇ, ਹਾਂਜੀ, ਫਿਰ ਧੱਕਦੇ ਨੇ ਉੱਧਰ ਨੂੰ।
ਅੱਛਾ, ਹਾਂ, ਫਿਰ ਹਵਾ ਨਿਕਲ ਜਾਂਦੀ ਹੈ।
ਹਾਂ, ਇਹ ਮੁੜੀ ਜਾਂਦਾ ਹੁੰਦਾ ਨਾ ਜਿਵੇਂ।
ਬਣਾ ਤਾਂ ਮੈਂ ਸਕਦੀ ਹਾਂ, ਪਰ ਮੈਨੂੰ ਜੱਕ ਜੀ ਬਸ।
ਹਾਂ, ਉਹ ਇੱਕ ਵਾਰ ਮਹਿਕ ਆ ਜਾਊਗੀ ਨਾ, ਉਹਦੇ ਨਾਲ ਬਣਾ ਲੇਗਾ, ਫਿਰ ਤੁਹਾਡਾ ਹੱਥ ਖੁੱਲ੍ਹ ਜਾਣਾ ਵਾ।
ਹੂੰ।
ਵਧੀਆ ਵੱਧ ਗਿਆ ਯਾਰ। ਦੂਜਾ ਜਿਹੜਾ ਅਸੀਂ ਬਣਾਉਂਦੇ ਹੁੰਦੇ ਹਾਂ, ਇਹ ਵੱਧਦਾ ਨਹੀਂ ਇੰਨਾ ਸੌਖਾ ਹੁੰਦਾ ਹੈਗਾ। ਜਿਹੜਾ ਆਹ ਟੈਕਨੀਕ ਨਾਲ ਬਣਾਇਆ, ਇਹ ਵੱਧ ਵਧੀਆ ਰਿਹਾ ਵਾ। ਰਿੱਕੀ ਵੀ ਸ਼ਾਇਦ ਹੀ ਖਾਵੇ, ਉਹਦਾ ਨੂਡਲਾਂ ਖਾ ਕੇ ਸਵੇਰ ਦਾ ਕਹਿੰਦਾ ਢਿੱਡ ਭਰਿਆ ਹੋਇਆ ਮੇਰਾ ਤਾਂ। ਆ ਕੇ ਮਾੜੀ ਜਿਹੀ ਉਹਨੇ ਉਹ ਗਾਰਲਿਕ ਨੂਡਲਸ ਜਿਹੀਆਂ ਖਾ ਲਈਆਂ ਸੀਗੀਆਂ, ਨੋਟਸ। ਜਿਹੜੇ ਗੋਰੇ ਹੁੰਦੇ ਨੇ ਵੈਸੇ ਆਮ ਤੌਰ ਤੇ ਸਾਈਡਾਂ ਤੋਂ ਉੱਚਾ ਜਿਹਾ ਚੱਕ ਕੇ ਬਣਾਉਂਦੇ ਹੁੰਦੇ ਨੇ ਸਾਈਡਾਂ ਤੋਂ, ਆਪਾਂ ਪਰ ਸਾਰਾ ਫਲੈਟ ਹੀ ਕਰ ਲੈਂਦੇ ਹੁੰਦੇ ਹਾਂ। ਜਿੰਨਾ ਵਧੂਗਾ ਉਨਾ ਕਰ ਲਾਂਗੇ ਆਪਾਂ, ਕੋਈ ਚੱਕਰ ਨਹੀਂ ਹੈਗਾ। ਟਰੇ 'ਚ ਪੂਰਾ ਛੋਟਾ ਵੀ ਰਹਿ ਜਾਊ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਇੱਧਰੋਂ ਮੋਟਾ ਲੱਗਦਾ ਸਾਈਡਾਂ ਤੋਂ ਮਾੜਾ ਜਿਹਾ ਨਾ, ਇੱਧਰੋਂ ਤਾਂ ਪਤਲਾ ਹੋ ਗਿਆ, ਵਿਚਾਲੇ ਵੀ ਪਤਲਾ ਹੋ ਗਿਆ। ਦੇਖੋ ਬੇਸ ਅੱਜ ਕਿੱਦਾਂ ਦਾ ਟੇਸਟ ਲੱਗੂਗਾ, ਵਧੀਆ ਲੱਗੂਗਾ ਕਿ ਬੇਕਾਰ ਲੱਗੂਗਾ, ਕਿ ਪੁਰਾਣੀ ਟੈਕਨੀਕ ਨਾਲ ਹੀ ਬਣਾਉਣਾ ਪਿਆ ਕਰਨਾ ਫਿਰ। ਇਹਦੇ ਉੱਤੇ ਰੱਖ ਕੇ ਪਤਾ ਲਿਓ ਟਰੇ ਦੇ ਉੱਤੇ, ਨਾਲੇ ਹਿਸਾਬ ਆ ਜਾਊ ਆਪਾਂ ਨੂੰ, ਕਿਤੇ ਬਾਅਦ ਚੋਂ ਪੱਟਿਆ ਹੀ ਨਾ ਜਾਵੇ, ਇਸ ਲਈ ਨਾਲ ਦੀਆਂ। ਹੁਣ ਇਹਨੂੰ ਜਦੋਂ ਇਹ ਲਟਕਾਵਾਂਗੇ ਨਾ, ਉਦੋਂ ਫਿਰ ਇਹ ਥੋੜ੍ਹਾ ਵਧ ਜਾਂਦਾ ਹੁੰਦਾ। ਉਂਗਲੀਆਂ 'ਚ ਪਾ ਕੇ ਬਾਹਲਾ ਘੈਂਟ ਲਟਕਾਉਂਦੇ ਹੁੰਦੇ ਨੇ। ਜੇ ਤੁਹਾਨੂੰ ਕੋਈ ਦੱਸਣ ਵਾਲਾ ਬੰਦਾ ਹੋਵੇ, ਤੁਸੀਂ ਸਿੱਖ ਕੇ ਜਲਦੀ ਲਟਕਾ ਲੇਂਗੇ, ਕਿਉਂਕਿ ਮੈਨੂੰ ਵੀ ਬੜਾ ਪਤਾ ਨਹੀਂ ਹੈਗਾ ਨਾ।
ਕਿਉਂ ਤੇਲ ਨਹੀਂ ਨਾ ਲਾਇਆ?
ਹਾਂ ਹਾਂ, ਠੀਕ ਹੈ, ਠੀਕ ਹੈ। ਚੱਕ ਕੇ ਬਸ ਉਹ 'ਚ ਸਿੱਟ ਲਓ।
ਹੂੰ, ਚਲੋ।
ਹਾਂ ਹਾਂ, ਦੋਏ ਲੋਟ, ਦੋਏ ਲੋਟ, ਦੋਏ ਲੋਟ। ਹਾਂਜੀ, ਐਵੇਂ ਖਿੱਚ ਖਿੱਚ ਕੇ ਵਧਾ ਦਿਓ, ਖਿੱਚ ਖਿੱਚ ਕੇ ਮੈਨੂੰ ਲੱਗਦਾ ਵੱਧ ਵਧੀਆ ਵੱਧ ਰਿਹਾ। ਉੱਧਰੋਂ ਦਾ ਆਪਣਾ ਪਤਲਾ ਨਾ, ਇੱਧਰੋਂ ਹੀ ਮੋਟਾ ਥੋੜ੍ਹਾ ਜਿਹਾ। ਇੱਧਰੋਂ ਚੱਕਿਓ ਮਾੜਾ ਜਿਹਾ, ਚੱਕ ਕੇ ਖਿੱਚ ਕੇ ਵਧਾ ਕੇ ਦੇਖਿਓ।
ਹੂੰ।
ਸਾਡਾ ਮਜ਼ਾਕ ਨਾ ਉਡਾਇਓ ਯਾਰ, ਅਸੀਂ ਕਦੇ ਪ੍ਰੋਫੈਸ਼ਨਲ ਕੰਮ ਨਹੀਂ ਕੀਤਾ ਹੈਗਾ ਪੀਜ਼ੇ ਵਾਲਿਆਂ ਨਾਲ। ਅਸੀਂ ਮਹਿਕ ਤਾਂ ਬਣਾ ਲੈਂਦੀ ਹੈ ਵਧੀਆ, ਅਸੀਂ ਆਪਣੀਆਂ ਕੋਸ਼ਿਸ਼ਾਂ ਨਾਲ ਲਾ ਕੇ ਉਂਗਲਾਂ ਨਾਲ ਹੀ ਬਸ ਕਰ ਦੋ ਫਿਰ ਹੁਣ ਜਿੰਨਾ ਕੁ ਹੁੰਦਾ।
ਹਾਂ, ਬੇਬੇ ਸਿੱਖ ਗਈ ਮੋਬਾਈਲ ਔਨ ਕਰਨਾ, ਉਹ ਗੱਲ ਵਾਂਗੂ ਮੈਂ ਪੀਜ਼ਾ ਬਣਾਉਣਾ ਸਿੱਖ ਗਈ ਬੇਬੇ।
ਬਸ ਹੀ ਬਾਕੀ ਦਾ ਚੀਜ਼ਾਂ ਤੁਹਾਨੂੰ ਪਤਾ ਹੀ ਨੇ, ਗਲੀਆਂ ਜਿਹੀਆਂ ਕੱਢ ਕੇ ਹੁਣ ਆਪਾਂ ਚੀਜ਼ ਸਿੱਟ ਲੈਣੀ ਆ ਉੱਤੇ, ਅਤੇ ਫਿਰ ਸਿੱਟ ਲੈਣੀਆਂ ਨੇ ਸਬਜ਼ੀਆਂ, ਅਤੇ ਓਲਿਵ ਆਇਲ ਥੋੜ੍ਹਾ ਜਿਹਾ ਪਿਆ ਵੀ ਪਾ ਲਾਂਗੇ ਉੱਤੇ। ਪਹਿਲਾਂ ਮੈਂ ਪਾਉਣਾ ਭੁੱਲ ਗਿਆ, ਪਾਇਆ ਮਾੜਾ ਜਿਹਾ ਪਾਇਆ, ਬਹੁਤ ਘੱਟ ਲਾਇਆ ਹੀ ਸੀਗਾ ਮੈਂ। ਅਤੇ ਨਮਕ ਵੀ ਮੈਂ ਤੁਹਾਨੂੰ ਵੀਡੀਓ 'ਚ ਨਹੀਂ ਦਿਖਾਇਆ, ਨਮਕ ਵੀ ਪਾਇਆ ਸੀਗਾ ਇਹਦੇ ਵਿੱਚ, ਜਦ ਮੈਂ ਦੁਬਾਰਾ ਉਹਦੇ ਵਿੱਚ ਡੋ ਕੀਤਾ ਸੀਗਾ। ਸੋ ਜੀ ਆਪਣਾ extra veggie loaded pizza ready ਹੋ ਗਿਆ। ਹੁਣ ਆਪਾਂ ਹੌਟ ਪੈਪਰਸ ਪਾ ਲੈਣੀਆਂ ਨੇ ਉੱਤੇ, ਇਹ ਲਿਆਂਦੀਆਂ ਸੀ ਕਾਫੀ ਜ਼ਿਆਦਾ, ਅਤੇ ਇਹਨਾਂ ਨੂੰ ਫਿਰ ਥੋੜ੍ਹਾ ਸਪਾਈਸੀ ਸਪਾਈਸੀ ਜਿਹਾ ਕੰਮ ਹੋ ਜਾਂਦਾ ਵਾ। ਉੱਤੇ ਜੀ ਮਾੜਾ ਜਿਹਾ ਚੀਜ਼ ਹੋਰ ਪਾ ਲਾਂਗੇ। ਕਿੰਨਾ ਜ਼ਿਆਦਾ ਭਰ ਕੇ ਸਬਜ਼ੀਆਂ ਨਾਲ, ਵਾਹਿਗੁਰੂ।
ਹੂੰ।
ਜਿਹੜੇ ਸਬਜ਼ੀਆਂ ਤੋਂ ਬਿਨਾਂ ਖਾਂਦੇ ਨੇ ਯਾਰ, ਉਹ ਤਾਂ ਬਾਹਲੀ ਖਤਰਨਾਕ ਗੱਲ ਲੱਗਦੀ ਹੈ ਮੈਨੂੰ।
ਉਹ ਕੋਈ ਲੈਂਦਾ ਹੀ ਨਹੀਂ ਆ, ਗੁਰੂ ਘਰ ਆਉਂਦਾ ਜਿਹੜਾ ਕੋਈ ਪੀਜ਼ਾ ਸਬਜ਼ੀਆਂ ਤੋਂ ਬਿਨਾਂ ਵਾਲਾ ਕੋਈ ਲੈਂਦਾ ਹੀ ਨਹੀਂ।
ਹਾਂਜੀ,
ਉਹ ਜਰਾ ਕੱਲਾ
ਆਮ ਤੌਰ 'ਤੇ ਕਈ ਇੱਧਰਲੇ ਜਵਾਕ ਖਾਂਦੇ ਨੇ, ਜਾਂ ਜਿਹੜੇ ਨੋਨ ਵੈਜ ਖਾਂਦੇ ਨੇ ਉਹ ਖਾਂਦੇ ਨੇ, ਉਹ ਸਬਜ਼ੀਆਂ ਜਿਹੜੇ ਨਹੀਂ ਖਾਂਦੇ ਹੈਗੇ।
ਚੀਜ਼ ਵਾਲਾ ਖਾਂਦੇ ਹੀ ਨਹੀਂ।
ਚੀਜ਼ ਥੋੜ੍ਹਾ ਜਿਹਾ ਖੰਡਾ ਕੇ ਪਾਇਆ, ਜੁੜਿਆ ਜਿਹਾ ਪਿਆ ਥੋੜ੍ਹਾ, ਪਹਿਲਾਂ ਕੱਢ ਕੇ ਰੱਖਤਾ ਸੀਗਾ।
ਬਾਲਾ ਬਾਲਾ ਕੱਢ ਕੇ ਰੱਖਦਾ।
ਅਸਲ 'ਚ ਵੀ ਫਰਿੱਜ 'ਚ ਰੱਖਿਆ ਹੋਇਆ ਸੀਗਾ, ਇਹ ਮਨੀ ਦੇ ਕੇ ਗਿਆ ਸੀਗਾ, ਉਹ ਕਹਿੰਦਾ ਮੈਂ ਤਾਂ ਵਰਤਣਾ ਨਹੀਂ, ਤੁਸੀਂ ਵਰਤ ਲਿਓ। ਸੋ ਫਰਿੱਜ 'ਚ ਪਿਆ ਸੀ, ਫਰਿੱਜ 'ਚ ਹੀ ਰੱਖਤਾ ਸੀ ਉੱਦਣ ਉਹਨੇ। ਅਤੇ ਐਂਡ 'ਤੇ ਜੀ ਆਪਾਂ ਮਾੜਾ ਜਿਹਾ ਓਲੀਵ ਆਇਲ ਪਾਈ ਲੈਂਦੇ ਹਾਂ, ਪਾਇਆ ਨਹੀਂ ਸੀਗਾ ਅਤੇ ਮੇਰੇ ਖਿਆਲ 'ਚ ਹਾਂਜੀ ਬਹੁਤ ਹੋਣਾ।
ਬਸ।
ਅਤੇ ਫਿਰ ਦੇਖਦੇ ਹਾਂ ਕੌਣ ਕੌਣ ਖਾਂਦਾ ਅੱਜ। ਬੰਦੇ ਸਾਡੇ ਖਾਣੇ ਵਾਲੇ ਘੱਟ ਨੇ, ਮੈਂ ਹੀ ਹਾਂ। ਥੱਲੇ ਵਾਲੀ 'ਚ ਪਾ ਦਿਓ, ਸਭ ਤੋਂ ਥੱਲੇ ਵਾਲੀ 'ਚ। ਇਹ ਬਈ ਤੁਹਾਡੇ ਓਵਨ ਦਾ ਹਿਸਾਬ ਹੁੰਦਾ।
ਵਾਸਤੇ ਇੱਥੇ।
ਹਾਂਜੀ ਹਾਂਜੀ ਹਾਂ, ਸਾਡੇ ਵਾਲਾ ਥੋੜ੍ਹਾ ਜਿਹਾ ਜਿੰਨਾ ਟੈਂਪਰੇਚਰ ਦਿਖਾਉਂਦਾ ਉਨੇ 'ਤੇ ਕੰਮ ਨਹੀਂ ਕਰਦਾ ਹੈਗਾ, ਸੋ ਇਸ ਲਈ ਥੋੜ੍ਹਾ ਜ਼ਿਆਦਾ ਰੱਖ ਕੇ ਤੇ ਇਹਨੂੰ ਸਭ ਤੋਂ ਥੱਲੇ ਰੱਖਦੇ ਹੁੰਦੇ ਆ। ਇੱਦਾਂ ਦਾ ਬਣਿਆ ਜੀ, ਥੱਲਿਓਂ ਤਾਂ ਪੂਰਾ ਕੁੱਕ ਹੋ ਚੁੱਕਿਆ ਵਾ, ਹਾਲੇ ਗਰਮ ਗਰਮ ਇਹਨੂੰ ਠਹਿਰ ਕੇ ਕੱਟਦੇ ਆ। ਤੇ ਜਿਹੜੀ ਉਹ ਸੀ ਉਹਨੂੰ ਮੈਂ ਰੱਖਤਾ ਵਿੱਚ, ਉਹ ਇੱਟ ਜਿਹੀ ਬਣ ਜਾਣੀ ਆ ਮੈਨੂੰ ਲੱਗਦਾ, ਕਿਉਂਕਿ ਫੁੱਲਿਆ ਹੈ ਨਹੀਂ, ਹੋਲ ਵੀਟ ਆ, ਸਖਤ ਜਿਹੀ ਬਣੂਗੀ। ਬਾਕੀ ਦੇਖੋ ਕੀ ਬਣਦਾ ਉਹਦਾ, ਇਹਦਾ ਪਤਾ ਨਹੀਂ ਕੀ ਹੋਊਗਾ। ਪਰ ਮੈਂ ਜਦੋਂ ਪੀਜ਼ਾ ਖਾ ਰਿਹਾ ਸੀਗਾ, ਅਸੀਂ ਖਾਣਾ ਸ਼ੁਰੂ ਕਰਤਾ, ਮੈਂ ਸੋਚਿਆ ਵੀ ਯਾਰ ਪਿਛਲੀ ਵਾਰ ਨਾਲੋਂ ਵਧੀਆ ਬਣਿਆ, ਪਰ ਮਹਿਕ ਦਾ ਜ਼ਿਆਦਾ ਸਵਾਦ ਹੁੰਦਾ, ਪਤਾ ਨਹੀਂ ਕਿਉਂ ਕੀ ਕਰਦੀ ਆ। ਪਰ ਰਿੱਕੀ ਨੇ ਅੱਜ ਜੋ ਗੱਲ ਕਹੀ ਕਮਾਲ ਕਰਤੀ। ਰਿੱਕੀ ਨੇ ਇੱਕ ਸਲਾਈਸ ਕਰਤੀ ਪਹਿਲਾਂ, ਪਹਿਲਾਂ ਕਹਿੰਦਾ ਸੀ ਖਾਣੀ ਨਹੀਂ ਖਾਧੀ, ਹੁਣ ਕਹਿੰਦਾ ਇਹ ਤਾਂ ਮਨੀ ਵਾਲੇ ਨਾਲੋਂ ਵੀ ਜ਼ਿਆਦਾ ਸਵਾਦ ਬਣਿਆ। ਮਨੀ ਮਤਲਬ ਕਿ ਮਹਿਕ। ਤੇ ਹੁਣ ਉਹ ਕਹਿੰਦਾ ਮੈਂ ਹੋਰ ਖਾਊਂਗਾ। ਸੋ ਇਹਦਾ ਮਤਲਬ ਵਧੀਆ ਬਣਿਆ ਵਾ ਸੱਚੀ।
ਨਹੀਂ, ਬਹੁਤ ਵਧੀਆ ਬਣਿਆ। ਨਾ ਮਨੀ ਨੂੰ ਯਾਦ ਕਰੇ ਮਣੀ ਆ।
ਆ ਗਿਆ ਹੁਣ ਮਹਿਕ?
ਹਾਂ।
ਦੱਸਿਓ ਉਹਨੂੰ ਮਾੜਾ ਜਿਹਾ ਵੀ ਰਿੱਕੀ ਆ, ਰਿੱਕੀ ਕਹਿੰਦਾ ਵੱਧ ਸਵਾਦ ਬਣਾਦਾ ਅੱਜ।
ਹੈਲੋ ਹੈਲੋ
ਉੱਥੇ ਆਵਾਜ਼ ਨਹੀਂ ਆਉਂਦੀ ਹੋਣੀ, ਨੈਟਵਰਕ ਦਾ ਚੱਕਰ ਹੋਣਾ।
ਹੈਲੋ।
ਜਿਹੜੇ ਭਾਂਡੇ ਪਏ ਨੇ ਜੀ, ਇਹ ਫਿਰ ਤੁਹਾਨੂੰ ਪਤਾ ਐਂ ਕੰਮ ਹੁੰਦੇ ਨੇ। ਮੈਂ ਓਵਨ ਖਾਲੀ ਕੀਤਾ ਸੀ, ਫਿਰ ਮੈਂ ਟੇਬਲ ਤੇ ਹੀ ਟਿਕਾਤੇ ਸੀ, ਹੁਣ ਮੈਂ ਚੱਕ ਕੇ ਵਿੱਚ ਰੱਖ ਲੈਣੇ ਆ। ਅੱਜ ਸ਼ੇਪ ਵੀ ਸੋਹਣੀ ਬਣੀ, ਦੇਖਣ ਨੂੰ ਵੀ ਵਧੀਆ ਘੈਂਟ ਬਣਿਆ ਜਿਸ ਤਰ੍ਹਾਂ ਨਾ।
ਪੀਜ਼ਾ ਖਾਣ ਨੂੰ ਵੀ ਬਹੁਤ ਘੈਂਟ ਬਣੇ। ਸਿੰਘ ਪੀਜ਼ਾ ਵਾਲਿਆਂ ਨਾਲੋਂ ਵੀ ਟੌਪ ਲੱਗਿਆ ਇਹ ਮੈਨੂੰ।
ਹਾਂ, ਕਮਾਲ ਕਰਦੇ ਆ।
ਸਹੀ ਗੱਲ ਹੈ,
ਲੈ, ਉਹਨਾਂ ਨੂੰ ਨਾ ਫੇਲ ਕਰ ਦੇ ਤੁਸੀਂ।
ਨਹੀਂ ਹੈ ਹੀ ਸੋਹਣਾ ਬਣਿਆ ਜੀ, ਬਹੁਤ ਵਧੀਆ।
ਵੀ ਵਧੀਆ ਬਣਿਆ ਯਾਰ, ਰਿੱਕੀ ਨੇ ਦੁਬਾਰਾ ਲੈ ਲਿਆ, ਇਹਦਾ ਮਤਲਬ ਕਮਾਲ ਹੋ ਗਈ।
ਉਧਰ ਬੰਦ ਠੰਡ ਨਾ, ਅੱਜ ਤਾਂ ਮੂੰਹ ਵੀ ਬਣੇ ਵੀ ਬਣਾ ਵੀ ਬਹੁਤ ਜ਼ਿਆਦਾ ਸੋਹਣਾ।
ਦੇਖਣ ਨੂੰ ਸੋਹਣਾ ਲੱਗਦਾ, ਦੇਖਣ ਨੂੰ ਵੀ ਸੋਹਣਾ। ਮੈਂ ਵੀ ਖਾਵਾਂ, ਤੁਸੀਂ ਖਾਣਾ?
ਨਾ, ਮੈਂ ਤਾਂ ਨਹੀਂ ਖਾਣਾ।
ਉਹ ਠੀਕ ਆ, ਚਲੋ ਵਧੀਆ
ਕਰਨਾ ਬਾਬੂ।
ਤੁਸੀਂ ਖਾ ਲਿਓ ਰੱਜ ਕੇ।
ਫਿਰ। ਇੱਕ ਕੱਲ੍ਹ ਨੂੰ ਬਣਾਵਾਂਗੇ, ਇੱਕ ਉਹ ਪਿਆ ਆ। ਲੈ ਆਹ ਜਿਹੜੀਆਂ ਕੱਲ੍ਹ ਲਿਆਂਦੀਆਂ ਸੀਗੀਆਂ, ਇੱਕ ਗਾਰਲਿਕ ਵਾਲੀਆਂ, ਇਹ ਤੁਸੀਂ ਇਹ ਲਿਆਏ ਸੀਗੇ, ਤੁਸੀਂ ਖਾ ਕੇ ਦੇਖ ਲਓ ਨਾਲੇ ਕਿਵੇਂ ਲੱਗਣਗੀਆਂ। ਠੀਕ ਨੇ, ਮਤਲਬ ਕਿ ਕੰਮ ਚਲਾਊ ਨੇ ਨਾ, ਵਧੀਆ ਨੇ ਉਹ ਤਾਂ, ਸਨੈਕ ਜਿਹਾ ਖਾਣਾ ਹੋਵੇ। ਸੋ ਸਾਡਾ ਜੀ ਪੀਜ਼ਾ ਮਤਲਬ ਇਹ ਕਾਮਯਾਬ ਰਿਹਾ, ਹੁਣ ਅਸੀਂ ਬਣਾਇਆ ਕਰਾਂਗੇ ਦੱਬ ਕੇ। ਤੇ ਮੈਂ ਇੱਕ ਹੋਰ ਸਲਾਈਸ ਖਾਵਾਂ। ਮਹਿਕ ਦਾ ਫੋਨ ਆਈ ਜਾਂਦਾ ਇੰਡੀਆ, ਗੱਲਬਾਤ ਕਰੀਏ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।